ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਅੱਜ ਦੀ ਵੀਡੀਓ ਆਪਾਂ ਪਿੰਡ ਬੁਰਜ ਮਾਨਸਾ ਆ, ਨੇੜੇ ਬਾਈ ਦੇ ਫੂਲ ਹੈਗਾ ਤੇ ਤਹਿਸੀਲ ਕੀ ਆ, ਸਾਰਾ ਕੁਝ ਪੁੱਛ ਕੇ ਦੱਸਾਂਗੇ। ਪੰਜਾਬ ਵਾਲੀ ਜਰਸੀ ਆਪਾਂ ਲੈ ਕੇ ਆਏ ਹੈਗੇ, ਪੂਰੇ ਮ- ਚੰਗੇ ਰਿਕਾਰਡ ਵਾਲੀ। ਦਿਨ ਕੱਢਦੀ ਆ ਕਿੰਨੇ, ਉਹ ਵੀ ਬਾਈ ਤੋਂ ਪੁੱਛਾਂਗੇ, ਸਾਰਾ ਕੁਝ ਬਾਈ ਤੋਂ ਪੁੱਛ ਕੇ ਦੱਸਾਂਗੇ। ਤੇ ਤੇ ਬਾਈ ਨਾਲ ਗੱਲਬਾਤ ਕਰਾਉਣੇ। ਆ ਜਾ ਵੀਰੇ ਲੱਖੀ। ਹੋਰ ਸੁਣਾਓ ਜੀ, ਠੀਕ ਠਾਕ ਆ ਲੱਖੀ?
ਹਾਂਜੀ ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਹੋਰ ਭਰਾ, ਕਾਰੋਬਾਰ ਵਧੀਆ?
ਹਾਂਜੀ ਹਾਂਜੀ ਬਾਈ, ਬਹੁਤ ਵਧੀਆ।
ਤੇ ਨੰਬਰ ਬੋਲੋ ਜੀ।
ਸਤਾਨਵੇਂ ਅੱਠ ਸੌ ਉੱਨੀ ਸਤਾਨਵੇਂ ਅੱਠ ਸੌ ਪੰਜਾਹ ਭਰਾ।
ਸਤਾਨਵੇਂ ਅੱਠ ਸੌ ਉੱਨੀ ਸਤਾਨਵੇਂ ਅੱਠ ਸੌ ਪੰਜਾਹ।
ਹਾਂਜੀ ਹਾਂ।
ਤੇ ਲੱਖੀ ਪਿੰਡ?
ਬੁਰਜ ਮਾਨਸਾਈਆਂ ਪਿੰਡ ਹੈ ਜੀ, ਨੇੜੇ ਰਾਮਪੁਰਾ ਫੂਲ ਹੈ ਜੀ, ਨਾਲ ਇੱਧਰ ਪਿੰਡ ਆਪਣੇ ਕਰਾੜ ਵਾਲਾ ਰਹਿ ਜਾਂਦਾ ਹੈ।
ਓਕੇ। ਹੂੰ ਓਕੇ। ਤੇ ਤਹਿਸੀਲ?
ਫੂਲ ਪੈਂਦੇ ਜੀ ਤੁਸੀਂ।
ਜ਼ਿਲ੍ਹਾ?
ਬਠਿੰਡਾ ਜੀ।
ਅੱਛਾ, ਬਠਿੰਡਾ ਹੀ ਆ ਤੁਹਾਨੂੰ ਵੀ।
ਹਾਂਜੀ ਹਾਂਜੀ।
ਓਕੇ ਜੀ। ਤੇ ਲੱਖੀ ਅੱਜ ਆਪਾਂ ਬੈੜ ਦਿਖਾਉਣੀ ਆ ਪੰਜਾਬ ਵਾਲੀ ਜਰਸੀ, ਹਨਾ?
ਹਾਂਜੀ ਹਾਂਜੀ, ਪੰਜਾਬ ਵਾਲੀ ਜਰਸੀ ਹੈ।
ਕੋਈ ਕਹਿਣ ਵਾਲੀ ਗੱਲ ਨਹੀਂ ਵੀ ਆਪਾਂ ਉਹੀ ਕਹਿ ਤਾ ਵੀ ਪੰਜਾਬ ਵਾਲੀ ਆ ਇਹ ਟੁੱਟੀ ਮਰੀ।
ਹਾਂਜੀ ਹਾਂ, ਦੂਜਾ ਸੂਆ, ਬਾਕੀ ਸਾਈਜ਼ ਫਾਇ ਬਹੁਤ ਹੈ ਜੀ।
ਤੇ ਦੂਜਾ ਸੂਆ ਸੂੰਦੀ ਆ, ਹਨਾ?
ਹਾਂਜੀ ਹਾਂਜੀ।
ਤੇ ਲੱਖੀ ਪਿਛਲੀ ਵਾਰ ਇਹਨੇ ਪਹਿਲੀ ਵਾਰ ਦੁੱਧ ਕਿੰਨਾ ਦਿੱਤਾ ਗਾ?
ਬਾਈ ਲੀਟਰ ਦਿੱਤਾ ਹੈ ਜੀ।
ਬਾਈ ਲੀਟਰ। ਜਮਾ ਜੈਨੂਅਨ ਗੱਲ ਕਰੀਏ ਹਨਾ, ਆਪਾਂ ਬੈੜ ਦਿਖਾਵਾਂਗੇ ਤਾਂ ਅਗਲੇ ਨੂੰ ਪਤਾ ਲੱਗੂ ਹਨਾ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਹਾਂ। ਹਾਂਜੀ ਹਾਂਜੀ।
ਤੇ ਐਤਕੀ?
ਐਤਕੀ ਤਾਂ ਪੱਚੀ ਪਲੱਸ ਦੁੱਧ ਦੇ ਦੂਗੀ ਜੀ।
ਓਕੇ ਜੀ, ਓਕੇ, ਦੇ ਦੂਗੀ ਹਨਾ, ਕੋਈ ਕਹਿਣ ਦੀ ਗੱਲ ਨਹੀਂ।
ਹਾਂਜੀ, ਬਾਕੀ ਸੀਮਨ ਬਹੁਤ ਚੰਗਾ ਲੱਗਿਆ ਬਾਈ ਨੇ, ਰਿਕਾਰਡ ਵੀ ਦਿੱਤਾ ਇਹਦਾ।
ਬਾਕੀ ਇਹ ਦਿਖਾਈ। ਅੱਛਾ, ਸੀਮਨ ਕਿਹੜਾ ਲੱਗਿਆ ਇਹਦੇ?
ਹਾਂਜੀ, ਉਹ ਮੈਂ ਲਿਖਿਆ ਪਿਆ ਜੀ ਮੇਰੇ ਕੋਲੇ, ਮੇਰੇ ਐ ਬੋਲ ਤੇ ਧਿਆਨ।
ਥੋੜੀ ਜਿਹੀ ਐਰ ਸ਼ਹਿਰ ਨਾਲ ਹੈਗੀ ਹੈ ਨਾ ਇਹ ਟੱਚ ਜਰਸੀ।
ਹਾਂਜੀ ਹਾਂਜੀ ਹਾਂਜੀ।
ਆਹ ਦੇਖੋ ਜੀ, ਤੁਹਾਨੂੰ ਥਣ ਲੇਵਾ ਕੱਲਾ ਕੱਲਾ ਥਣ ਨਿਖੜਵਾ ਪੂਰੇ ਗੈਪ ਤੇ। ਤੇ ਚੀਪੇ ਚੂਪੇ ਦੀ ਓਕੇ ਆ ਲੱਖੀ?
ਹਾਂਜੀ ਹਾਂਜੀ ਬਾਈ।
ਓਕੇ, ਤੇ ਖੋਲ ਲੈਣ, ਤੋੜ ਕੇ ਦਿਖਾ ਦਈਏ ਤੇ ਫੇਸ ਕਰੋ ਚੈੱਕ, ਦੇਖੇ ਹੀ ਬਣਦੀ ਹੈ ਗੱਲ ਹਨਾ। ਆਹ ਦੇਖੋ ਜੀ, ਕੁਆਲਿਟੀ ਫੁੱਲ। ਇੱਧਰ ਹੀ ਲੈ ਚੱਲ ਪਾਉਂਦੀ, ਜਿੱਧਰ ਮਰਜ਼ੀ ਲੈ ਚੱਲੋ, ਇੱਧਰ ਲੈ ਇੱਧਰ ਲੈ ਚੱਲੋ ਜੀ, ਜਿੱਧਰ ਮਰਜ਼ੀ ਲੈ ਚੱਲੋ।
ਐ ਖੁੱਲੇ ਥਾਂ ਇੱਧਰ
ਦੇਖੋ ਤੇ ਵੱਡੇ ਸਾਈਜ਼ ਦੀ ਹੈ, ਮੈਥੋਂ ਗਾਰੰਟੀ ਲੈ ਲਿਓ ਜੀ, ਠੀਕ ਆ। ਤੇ ਲੇਵਾ ਭਰ ਦੇ ਲੱਖੀ, ਕਿੰਨੇ ਦਿਨ ਕੱਟ ਜੂਗੀ?
ਹਲੇ ਪੰਦਰਾਂ ਦਿਨ ਬਾਕੀ ਹੈ ਜੀ।
ਓਕੇ ਓਕੇ ਓਕੇ, ਪੰਦਰਾਂ ਦਿਨ ਬਾਕੀ। ਤੇ ਲੇਵਾ ਹੁਣ ਵੀ ਪਾਂਡਾ ਵਰਗਾ ਤਿਆਰ ਕਰੀ ਫਿਰਦੀ ਆ ਕਰਮ ਵਾਲੀ ਹਨਾ।
ਹਾਂਜੀ ਹਾਂਜੀ।
ਓਕੇ, ਲੈ ਚੱਲ ਲੰਮੀ ਬਾ, ਮੋੜ ਲਿਓ ਜੀ। ਓਕੇ ਵੀਰੇ, ਤੇ ਠੀਕ ਆ ਬਾਈ, ਠੀਕ ਆ ਲੱਖੀ, ਠੀਕ ਆ।
ਸੀਲ ਸੂਲ ਦੀ ਜ਼ਿੰਮੇਵਾਰੀ ਹੈ ਫੁੱਲ, ਐ ਨਹੀਂ ਕੋਈ ਲੱਤ ਛੜ ਮਾਰਨ ਵਾਲੀ, ਫੁੱਲ ਗਾਰੰਟੀ ਵਾਲੀ ਹੈ ਜੀ।
ਆਹ ਦੇਖੋ, ਦਿਖਾ ਦਈਏ ਮੜੀ, ਫੁੱਲ ਗਾਰੰਟੀ ਵਾਲੀ। ਆ ਦੇ,
ਜਿਵੇਂ ਮਰਜੀ ਬਗੈਰ ਨਿਆਣਿਓਂ ਬੈਠੇ ਧਾਰਾਂ ਮਾਰੀ ਚੱਲੇ ਜੀ।
ਤੇ ਦੁੱਧ ਇਹਨੇ ਪਾਉਣਾ ਵੀ ਫੈਟ ਵਾਲਾ ਹਨਾ ਪਲੱਸ।
ਬਹੁਤ ਜੀ ਹਾਂ, ਫੈਂਟ ਵਾਲਾ ਦੁੱਧ ਬਹੁਤ ਚੰਗੀ ਬੈਲ।
ਓਕੇ, ਮੋੜ ਲਿਓ ਜੀ। ਬਹੁਤ ਵਧੀਆ ਵਾ, ਕੱਚੀ ਕੱਚੀ ਆ, ਚਾਰ ਕੁ ਦਿਨਾਂ ਦੀ ਹਨਾ, ਪੰਜ ਸੱਤ ਦਿਨ ਜਿੰਨੇ ਵੀ ਲੈ ਜੂ।
ਹਾਂਜੀ।
ਓਕੇ ਜੀ, ਆਹ ਦੇਖੋ ਜੀ, ਕੁਆਲਿਟੀ ਪੂਰੀ ਫੁੱਲ ਆ ਤੇ ਸੀਲ ਸਾਊ ਵੀ ਫੁੱਲ ਆ। ਬਾਕੀ ਤਾਂ ਪੰਜਾਬ ਵਾਲੀ ਜਰਸੀ ਵੱਡੀ ਜਰਸੀ ਹੈ ਜੀ, ਕੋਈ ਛੋਟੀ ਨਾ ਮੰਨ ਕੇ ਫੋਨ ਕਰਿਓ ਬਾਈ ਨੂੰ। ਤੇ ਮੁੱਲ ਤੁਹਾਨੂੰ ਵੀਡੀਓ ਦੇ ਵਿੱਚ ਹੀ ਕਰਾ ਕੇ ਸਾਰਾ ਕੁਝ ਪੁੱਛ ਕੇ ਦੱਸਾਂਗੇ। ਤੇ ਥਣ ਲੇਵਾ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਕੇ ਫਿਰ ਆ ਦੇਖੋ ਜੀ, ਤੇ ਮੂਹਰਲੀ ਸਾਈਡ ਦੇ ਥਣ ਆਪਾਂ ਫੇਰ ਚੈੱਕ ਕਰਾਉਣੇ ਆ। ਦੇਖੋ, ਤੇ ਗੱਲਬਾਤ ਬਾਈ ਨਾਲ ਕਰਾਉਣੇ ਆ। ਤੇ ਲੱਖੀ ਕਿੰਨੇ ਪੈਸੇ ਲਾਵਾਂਗੇ ਤੇ ਜਮਾ ਜਾਇਜ਼ ਬਸ, ਮਾਨ ਤਾਨ ਤਾਂ ਹੋ ਜੂਗਾ, ਖੁੱਲਾ ਹੋ ਜੂਗਾ।
ਮੁੱਲ ਬਹੱਤਰ ਹਜ਼ਾਰ ਜੀ ਕਰ ਦਾਂਗੇ ਜੀ ਕੋਈ। ਹਾਂਜੀ ਹਾਂਜੀ, ਕਰ ਦਾਂਗੇ
ਓਕੇ, ਜਿੱਥੇ ਚਾਰ ਰੁਪਏ ਬਣੇ ਆਪਾਂ ਦੇ ਦੇਣੀ ਆ, ਕੋਈ ਲਕੀਰ ਵਾਲੀ ਗੱਲ ਤਾਂ ਨਹੀਂ?
ਬਿਲਕੁਲ ਜੀ ਬਿਲਕੁਲ। ਜਿਵੇਂ ਕੋਈ ਭਰਾ ਜੇ ਕੋਈ ਸ਼ੌਂਕੀ ਬੰਦਾ ਹੀ ਫੋਨ ਲਾਵੇ ਵੀ ਐ ਨਹੀਂ ਹੋਊ ਵੀ ਕਿਸੇ ਦੀ ਭਕਾਈ ਹੋਊ ਬਈ ਯਾਰ, ਜਿਹੜੀ ਗੱਲ ਵੀਡੀਓ ਦੇ ਵਿੱਚ ਦਿਖਾਈ ਦਿੰਦੀ ਆ ਉਵੇਂ ਕਰ ਕੋਲੇ ਆ ਕੇ ਵੀ ਪੂਰੀ ਮਿਲੂਗਾ।
ਹਾਂ, ਇਹ ਗੱਲ ਨਹੀਂ, ਇਹ ਗੱਲ ਤੇਰੀ ਜਮਾ ਜਾਇਜ਼ ਆ। ਪੂਰਾ ਵੱਡੀ ਇਹ ਵੀਰੇ ਮੈਂ ਵੀ ਤੁਹਾਨੂੰ ਦੱਸ ਦਿੰਦਾ, ਕਿਉਂਕਿ ਮੇਰਾ ਜਿਹੜਾ ਚੈਨਲ ਹੈਗਾ ਇਸੇ ਗੱਲ ਕਰਕੇ ਵਧੀਆ ਚੱਲਦਾ ਹੈਗਾ। ਆਪਾਂ ਵੱਡੀ ਛੋਟੀ ਨਹੀਂ ਬਾਹਲੀ ਦਿਖਾਉਂਦੇ, ਜਿੱਡੀ ਚੀਜ਼ ਹੈਗੀ ਓਡੀ ਦਿਖਾਉਣੀ ਹੈ, ਠੀਕ ਹੈ ਜੀ। ਐਵੇਂ ਛੋਟੀ ਜਿਹੀ ਬੱਚੀ ਨੂੰ ਵੱਡੀ ਗਾਂ ਬਣਾ ਕੇ ਦਿਖਾ ਦਈਏ, ਉਹ ਗੱਲਾਂ ਚੰਗੀਆਂ ਨਹੀਂ ਹੁੰਦੀਆਂ।
ਤੇ ਬਾਈ ਨੰਬਰ ਫੇਰ ਬੋਲੀ।
ਸਤਾਨਵੇਂ ਅੱਠ ਸੌ ਉੱਨੀ ਸਤਾਨਵੇਂ ਅੱਠ ਸੌ ਪੰਜਾਹ ਭਰਾ।
ਪਿੰਡ?
ਪਿੰਡ ਬੁਰਜ ਮਾਨਸਾਈਆਂ, ਜ਼ਿਲ੍ਹਾ ਬਠਿੰਡਾ ਜੀ।
ਓਕੇ ਜੀ। ਤੇ ਆਹ ਦੇਖੋ ਜੀ, ਬੈੜ ਇੱਕ ਸੀ, ਇੱਕ ਤੁਹਾਨੂੰ ਦਿਖਾਤੀ ਆ। ਤੇ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।